ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਸਭ ਨੂੰ ਹੈਪੀ ਦੁਸ਼ਹਿਰਾ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ। ਉਸ ਤੋਂ ਪਹਿਲਾਂ ਆਪਾਂ ਕੱਢਾਂਗੇ ਲੱਕੀ ਵਿਨਰ ਅੱਜ ਦਾ, ਜਿਨ੍ਹਾਂ ਨੇ ਸਾਡੇ ਰੈਗੂਲਰ ਵੀਡੀਓਜ਼ ਆਪਣੇ ਸਟੇਟਸ ਤੇ ਲਗਾਏ ਆ ਜੀ, ਔਰ ਉਹਨਾਂ ਦਾ ਅੱਜ ਇੱਕ ਸਿੰਗਲ ਆਪਾਂ ਹਰ ਵਾਰੀ ਕਿਹਾ ਕਿ ਮਹੀਨੇ ਦੇ ਐਂਡ ਵਿੱਚ ਆਪਾਂ ਕੱਢਾਂਗੇ, ਠੀਕ ਹੈ ਜੀ, ਲੱਕੀ ਵਿਨਰ ਜਿਹੜਾ ਵੀ ਹੋਗਾ। ਤੇ ਫਰਸਟ ਆਪਾਂ ਲੱਕੀ ਵਿਨਰ ਦੀਆਂ ਪਰਚੀਆਂ ਪਾ ਲਈਆਂ ਆ, ਠੀਕ ਹੈ ਜੀ। ਹੁਣ ਇੱਕ ਚੱਕੂਗਾ ਮੇਰਾ ਬੇਟਾ ਇੱਕ ਪਰਚੀ, ਮੈਨੂੰ ਕੋਈ ਵੀ ਚੱਕ ਦੇ। ਅੱਜ ਦਾ ਲੱਕੀ ਵਿਨਰ ਆ ਜੀ ਅਸ਼ੋਕਤਾ ਰਾਣੀ ਹੁਸ਼ਿਆਰਪੁਰ ਤੋਂ, ਠੀਕ ਹੈ ਜੀ। ਉਹਨਾਂ ਨੂੰ ਸੂਟ ਉਹਨਾਂ ਦਾ ਦਿੱਤਾ ਜਾਊਗਾ ਤੇ ਆਪਾਂ ਤੁਹਾਨੂੰ ਅੱਗੇ ਬਾਕੀ ਦੇ ਸੂਟ ਦਿਖਾਉਂਦੇ ਆ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਜੀ ਜਿਨ੍ਹਾਂ ਦਾ ਸੂਟ ਅੱਜ ਦਾ ਨਿਕਲਿਆ, ਲੱਕੀ ਵਿਨਰ ਨੇ ਜਿਹੜੇ। ਤੇ ਆਪਾਂ ਸ਼ੁਰੂ ਕਰਦੇ ਹਾਂ ਅਗਲੀ ਵੀਡੀਓ ਨਾਲ ਹੀ। ਬਹੁਤ ਸੋਹਣੇ ਸੂਟ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਆ। ਆ ਪਰਚੀ ਵਿੱਚ ਚੱਕੋ ਸੂਟ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਕਿਹੜੀ ਬ੍ਰਾਂਡ ਦੇ ਆ? ਆ ਲਓ ਜੀ, ਪ੍ਰੀਮੀਅਮ ਆਰਟੀਕਲ ਆ, ਸਲਬ ਕਾਟਨ ਦੇ ਉੱਤੇ ਸੂਟ ਰਹਿਣਗੇ। ਕੱਪੜੇ ਦੀ ਇੱਕ ਸੌ ਦਸ ਪਰਸੈਂਟ ਗਾਰੰਟੀ ਰਹੂਗੀ ਜੀ। ਇਦਾਂ ਦੇ ਸੂਟ ਆਏ ਵਾਲੇ, ਡਿਜੀਟਲ ਪ੍ਰਿੰਟ ਆਊਗਾ। ਆ ਲਓ ਜੀ, ਡਿਜੀਟਲ ਪ੍ਰਿੰਟ ਦੇ ਉੱਤੇ ਸੂਟ ਆ, ਵੱਡੇ ਕੱਟ ਆ ਪੂਰੇ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਰਹਿਣ ਵਾਲੇ ਆ ਸਭ ਦੇ, ਠੀਕ ਹੈ ਜੀ। ਬਾਹਾਂ ਦਾ ਜਿਹੜਾ ਇਹਦਾ ਫੈਬਰਿਕ ਆ, ਉਹ ਨਾਲ ਹੀ ਡਿਜ਼ਾਈਨਿੰਗ ਜਿਹੜੀ ਹੈਗੀ ਇਸ ਤਰ੍ਹਾਂ ਰਹੂਗੀ। ਇਹ ਬਾਹਾਂ ਦਾ ਡਿਜ਼ਾਈਨ ਰਹਿਣ ਵਾਲਾ ਆ ਤੇ ਸੇਮ ਪਿਓਰ ਕਾਟਨ ਦਾ ਇੱਕ ਸੌ ਦਸ ਪਰਸੈਂਟ ਕਾਟਨ ਰਹਿਣ ਵਾਲੀ ਹੈ ਵਾਲੀ। ਇਹਦਾ ਬਾਟਮ ਰਹਿਣ ਵਾਲਾ ਆ ਔਰ ਇਹਦੇ ਵਿੱਚ ਮੈਂ ਤੁਹਾਨੂੰ ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ, ਪੂਰੇ ਵੱਡੇ ਕੱਟ ਦੇ ਸੂਟ ਆ। ਔਰ ਦੁਪੱਟਾ ਤੁਹਾਨੂੰ ਦਿਖਾਨੀ ਆ। ਪ੍ਰਾਈਸ ਆਊਗਾ ਅਠਾਰਾਂ ਸੌ ਪੰਜਾਹ, ਸ਼ਿਪਿੰਗ ਆਏਗੀ ਪੈਨ ਇੰਡੀਆ ਫ੍ਰੀ। ਆ ਲਓ ਜੀ, ਚੌਵੀ ਪੱਚੀ ਸੌ ਵਾਲੇ ਸੂਟਸ ਆ ਜਿਹੜੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਾਰੇ ਜਾਣਗੇ ਵਾਲੇ ਕਾਟਨ ਦੇ ਸੂਟ ਸਿਰਫ ਅਠਾਰਾਂ ਸੌ ਪੰਜਾਹ ਦੇ ਵਿੱਚ। ਆ ਲਓ ਜੀ, ਤੇ ਸ਼ਿਪਿੰਗ ਵੀ ਰਹੂਗੀ ਫ੍ਰੀ ਤੇ ਪੂਰੇ ਵੱਡੇ ਕੱਟ ਦੇ ਦੁਪੱਟੇ ਆ। ਦੁਪੱਟਿਆਂ ਦੀ ਲੁੱਕ ਮੈਂ ਤੁਹਾਨੂੰ ਦਿਖਾਣੀ ਆ। ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਮਲਟੀ ਕਲਰ ਚ ਦੁਪੱਟੇ ਮਸਲੀਨ ਵਿਸਕੋਸ ਦੇ, ਮਤਲਬ ਪੂਰਾ ਇਹਨੂੰ ਵੀ ਫਿਨਿਸ਼ਿੰਗ ਦੇ ਨਾਲ ਕਹਿ ਲਓ ਲੇਸ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈ। ਬਹੁਤ ਸੋਹਣੀ ਲੁੱਕ ਰਹਿਣ ਵਾਲੀ ਆ। ਔਰ ਅਗਲਾ ਤੁਹਾਨੂੰ ਦਿਖਾਨੀ ਆ ਸੂਟ, ਡਿਜ਼ਾਈਨ ਦਿਖਾਉਂਗੀ ਦੋ, ਬਟ ਸੂਟ ਤੁਹਾਨੂੰ ਕਾਫੀ ਦਿਖਾਉਂਗੀ ਅੱਜ ਦੀ ਵੀਡੀਓ ਵਿੱਚ। ਆ ਲਓ ਜੀ, ਕਿਉਂਕਿ ਕਲਰ ਚਾਰਟ ਬਹੁਤ ਸੋਹਣਾ ਆਇਆ ਆ ਇਹਦਾ। ਆ ਲਓ ਜੀ, ਨੈਕਸਟ ਕਲਰ ਸਭ ਦਾ ਫੇਵਰੇਟ ਕਲਰ। ਆ ਲਓ ਜੀ, ਪੈਟਰਨ ਦੇਖਿਓ ਕਿੰਨਾ ਸੋਹਣਾ ਇਹਦਾ ਵੀ। ਆ ਲਓ ਜੀ, ਪੈਟਰਨ ਬਹੁਤ ਸੋਹਣਾ ਹੈ ਔਰ ਇਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਹੈ ਹੈਂਡ ਵਰਕ ਦੇ ਨਾਲ। ਵਿਦਆਊਟ ਲਾਈਨਿੰਗ ਸੂਟ ਰਹਿਣਗੇ ਤੁਹਾਡੇ, ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਆ, ਠੀਕ ਹੈ ਜੀ। ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ, ਪੂਰੇ ਵੱਡੇ ਕੱਟ ਦੇ ਸੂਟ ਆ। ਔਰ ਇਹਦਾ ਰਹੂਗਾ ਦੁਪੱਟਾ, ਪਿਓਰ ਕਾਟਨ ਦੀ ਨਾਲ ਰਹੂਗੀ ਇਹਦੇ ਬਾਟਮ। ਦੁਪੱਟਾ ਵੀ ਤੁਹਾਨੂੰ ਦਿਖਾਣੀ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ ਅਠਾਰਾਂ ਸੌ ਪੰਜਾਹ, ਸ਼ਿਪਿੰਗ ਆਏਗੀ ਪੈਨ ਇੰਡੀਆ ਫ੍ਰੀ, ਠੀਕ ਹੈ ਜੀ। ਔਰ ਐਡਜਸਟੇਬਲ ਸੂਟ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਆ ਲਓ ਜੀ, ਅਗਲਾ ਸੂਟ, ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਰਹਿਣ ਵਾਲੇ ਆ। ਆ ਲਓ ਜੀ, ਬੈਕ ਦੀ ਪ੍ਰਿੰਟ ਵੀ ਸੇਮ ਆਏਗੀ ਇਹਦੀ। ਆ ਲਓ ਫਰੰਟ, ਸੌਰੀ, ਬੈਕ ਦੀ ਪ੍ਰਿੰਟ ਜਿਹੜੀ ਹੈਗੀ ਆ ਉਹ ਡਿਫਰੈਂਟ ਰਹਿਣ ਵਾਲੀ। ਇਹ ਰਹੂਗੀ ਇਹਦੀ ਬੈਕ ਦੀ ਪ੍ਰਿੰਟ ਔਰ ਇਹ ਰਹੂਗਾ ਜੀ ਇਹਦਾ ਫਰੰਟ ਲੁੱਕ। ਆ ਲਓ ਜੀ, ਸਟਾਈਲ ਬਹੁਤ ਸੋਹਣੀ ਆ, ਪ੍ਰਿੰਟਿੰਗ ਇਹਦੀ ਕਿੰਨੀ ਪਿਆਰੀ ਲੁੱਕ ਦੀ ਰਹਿਣ ਵਾਲੀ ਆ। ਆ ਲਓ ਜੀ, ਪ੍ਰੋਪਰ ਇਹਦਾ ਰਹੂਗਾ ਵਰਕ ਦੇ ਨਾਲ, ਹੈਂਡ ਵਰਕ ਦੇ ਨਾਲ ਸੂਟ, ਵਿਦਆਊਟ ਲਾਈਨਿੰਗ ਸੂਟ ਆ, ਟੋਨ ਟੂ ਟੋਨ ਬਾਟਮ ਆ, ਤਿੰਨ ਮੀਟਰ ਦੀ ਪੂਰੀ ਬਾਟਮ ਰਹਿਣ ਵਾਲੀ ਆ। ਔਰ ਇਹ ਰਹੂਗਾ ਮਸਲੀਨ ਵਿਸਕੋਸ ਦਾ ਦੁਪੱਟਾ ਜੀ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ, ਮਸਲੀਨ ਵਿਸਕੋਸ ਦੇ ਪ੍ਰੀਮੀਅਮ ਕੁਆਲਿਟੀ ਦੇ ਸਾਰੇ ਸੂਟ ਰਹਿਣਗੇ। ਔਰ ਅਗਲਾ ਤੁਹਾਨੂੰ ਸੂਟ ਦਿਖਾਨੀ ਆ ਬਲੈਕ ਕਲਰ। ਵੈਸੇ ਤਾਂ ਸਾਰੇ ਕਲਰ ਹੀ ਇਹਦੇ ਬਹੁਤ ਸੋਹਣੇ ਨੇ, ਬਟ ਬਲੈਕ ਕਲਰ ਮੈਕਸਿਮਮ ਸਭ ਦਾ ਫੇਵਰੇਟ ਰਹਿੰਦਾ ਆ। ਆ ਲਓ ਜੀ, ਹਰ ਇੱਕ ਏਜ ਦੇ ਹਿਸਾਬ ਨਾਲ ਸੂਟ ਨੇ ਇਹ ਵਾਲੇ ਵੀ। ਫਰੰਟ ਪੈਨ ਦੇਖਿਓ ਕਿੰਨਾ ਸੋਹਣਾ ਸਟਾਈਲ ਇਹਦਾ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਬੈਕ ਦਾ ਪ੍ਰਿੰਟ, ਇਹ ਬੈਕ ਦਾ ਆਊਗਾ ਘੇਰੇ ਦਾ ਪ੍ਰਿੰਟ, ਬਾਹਾਂ ਦਾ ਪ੍ਰਿੰਟ ਜਿਹੜਾ ਹੈਗਾ ਉਹ ਸਾਈਡ ਤੇ ਇਸ ਤਰ੍ਹਾਂ ਰਹੂਗਾ ਇਹਦਾ। ਬਹੁਤ ਸੋਹਣੀ ਲੁੱਕ ਰਹਿਣ ਵਾਲੀ ਇਹਦੀ ਵੀ ਰੈਡੀ ਹੋ ਕੇ। ਲੈਂਥ ਵਿਡਥ ਇਹਨਾਂ ਦੀ ਬਹੁਤ ਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ, ਜਿੰਨੀ ਮਰਜ਼ੀ ਤੁਹਾਡੀ ਹਾਈਟ ਆ, ਘੱਟ ਆ, ਮਤਲਬ ਕਹਿ ਲਓ ਜ਼ਿਆਦਾ ਆ, ਤੇ ਐਡਜਸਟੇਬਲ ਚੀਜ਼ਾਂ ਰਹੂਗੀਆਂ। ਇਹ ਰਹੂਗਾ ਇਹਦਾ ਦੁਪੱਟਾ, ਪ੍ਰਾਈਸ ਆਊਗਾ ਅਠਾਰਾਂ ਸੌ ਪੰਜਾਹ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਡਿਜ਼ਾਈਨ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਮਸਟਰਡ ਕਲਰ, ਕੱਪੜੇ ਦੀ ਕੁਆਲਿਟੀ ਸੁਪਰ ਰਹਿਣ ਵਾਲੀ। ਜਿਹੜੇ ਕੇਡੀ ਦੇ ਸੂਟ ਵੀਅਰ ਕਰਦੇ ਹੈਗੇ ਆ ਉਹਨਾਂ ਨੂੰ ਪਤਾ ਹੀ ਹੈ ਵੀ ਕੁਆਲਿਟੀ ਕਿਵੇਂ ਦੀ ਹੁੰਦੀ ਇਹਨਾਂ ਸੂਟਾਂ ਦੀ। ਆ ਲਓ ਜੀ, ਬਹੁਤ ਪਿਆਰਾ ਪੀਸ ਆ, ਘੇਰਾ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਔਰ ਪੂਰਾ ਕਹਿ ਲਓ ਕਿ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ, ਥ੍ਰੈਡ ਦਾ ਪੂਰਾ ਵਰਕ ਰਹਿਣ ਵਾਲਾ ਆ। ਘੇਰਾ ਬਹੁਤ ਸੋਹਣੀ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ ਲੱਗਦਾ ਹੈ, ਘੇਰਾ ਵੀ ਬਣਿਆ ਇਹਦਾ। ਬੈਕ ਦੀ ਪ੍ਰਿੰਟ ਸੇਮ ਆਏਗੀ ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਹੀ ਦੁਪੱਟਾ। ਆ ਲਓ ਜੀ, ਮਸਲੀਨ ਵਿਸਕੋਸ ਦਾ ਰਹੂਗਾ ਦੁਪੱਟਾ ਪੂਰੇ ਵੱਡੇ ਕੱਟ ਦਾ, ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਇਹ ਵੀ ਰਹਿਣ ਵਾਲਾ। ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਚਾਰਟ ਦਿਖਾਨੀ ਆ, ਕਲਰ ਚਾਰਟ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਲਓ ਜੀ, ਕਰੀਮ ਕਲਰ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਫਰੰਟ ਦੇਖਿਓ ਲੁੱਕ ਕਿੰਨੀ ਸੋਹਣੀ ਇਹਦੀ, ਸੌਰੀ ਬੈਕ ਦੀ ਲੁੱਕ ਇਹਨਾਂ ਦੀ ਡਿਫਰੈਂਟ ਆ, ਮੈਂ ਭੁੱਲ ਗਈ, ਮੈਨੂੰ ਲੱਗਿਆ ਸੇਮ ਹੈ, ਬਟ ਬੈਕ ਦੀ ਲੁੱਕ ਜਿਹੜੀ ਹੈਗੀ ਇਹਨਾਂ ਦੀ ਬਹੁਤ ਸੋਹਣੀ ਆ ਉਹ ਵੀ। ਫਰੰਟ ਜਿਹੜਾ ਹੈਗਾ ਪੂਰਾ ਹੈਵੀ ਵਰਕ ਦੇ ਨਾਲ ਰਹਿਣ ਵਾਲਾ ਆ, ਫਰੰਟ ਪੂਰਾ ਹੈਵੀ ਵਰਕ ਦੇ ਨਾਲ ਰਹਿਣ ਵਾਲਾ ਆ, ਥ੍ਰੈਡ ਵਰਕ ਦਾ ਕੰਮ ਆਊਗਾ, ਬਹੁਤ ਸੋਹਣਾ ਘੇਰਾ ਇਹਦਾ ਬਣਿਆ ਹੋਇਆ। ਔਰ ਇਹ ਰਹੂਗਾ ਇਹਦਾ ਦੁਪੱਟਾ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣਾ ਸੂਟ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਮਸਲੀਨ ਵਿਸਕੋਸ ਦੇ ਦੁਪੱਟੇ ਆ, ਪਿਓਰ ਸਲਬ ਕਾਟਨ ਦੇ ਰਹਿਣ ਵਾਲੇ ਸੂਟ ਇਹਨਾਂ ਦੇ। ਅਗਲਾ ਤੁਹਾਨੂੰ ਦਿਖਾਨੀ ਆ ਬਲੈਕ ਕਲਰ। ਆ ਲਓ ਜੀ, ਬਲੈਕ ਕਲਰ, ਕਲਰ ਚਾਰਟ ਸਾਰਾ ਹੀ ਇੱਕ ਤੋਂ ਇੱਕ ਸੋਹਣਾ। ਆ ਲਓ ਜੀ, ਬਲੈਕ ਕਲਰ ਬਹੁਤ ਸੋਹਣਾ ਪੀਸ ਹੈ ਇਹ ਵੀ, ਠੀਕ ਹੈ ਜੀ। ਬ੍ਰਾਂਡਡ ਆਰਟੀਕਲ ਨੇ, ਕਿਹੜੀ ਬ੍ਰਾਂਡ ਦਾ ਸੂਟ ਆਊਗਾ। ਬੈਕ ਦੀ ਪ੍ਰਿੰਟ ਇਸ ਤਰ੍ਹਾਂ ਰਹਿਣ ਵਾਲੀ ਇਹਦੀ, ਔਰ ਸੇਮ ਬਾਟਮ ਦੇ ਜਿਹੜੇ ਹੈਗੇ ਆ ਸਭ ਦੇ ਸੇਮ ਟੋਨ ਟੂ ਟੋਨ ਆ, ਪਿਓਰ ਕਾਟਨ ਦੇ ਬਾਟਮ ਰਹਿਣ ਵਾਲੇ ਆ। ਤਿੰਨ ਮੀਟਰ ਪੂਰੇ ਕੇਡੀ ਦੇ ਦੇ ਸੂਟ ਤੁਹਾਨੂੰ ਪਤਾ ਹੀ ਆ ਵੀ ਪੂਰੇ ਕਹਿ ਲਓ ਕਿ ਤਿੰਨ ਮੀਟਰ ਪੂਰੀ ਬਾਟਮ ਹੁੰਦੀ ਆ ਇਹਨਾਂ ਦੀ।
ਔਰ ਪੂਰਾ ਇਹਦੇ ਉੱਤੇ ਕਹਿ ਲਓ ਕਿ ਥ੍ਰੈਡ ਦਾ ਕੰਮ ਰਹੂਗਾ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ ਸੂਟ। ਔਰ ਅਗਲਾ ਤੁਹਾਨੂੰ ਦਿਖਾਨੀ ਆ, ਆ ਲਓ ਜੀ, ਆ ਲਓ ਜੀ, ਬਹੁਤ ਸੋਹਣਾ ਸੂਟ ਰਹੂਗਾ ਇਹ ਵੀ। ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ ਵੀ, ਮਸਲੀਨ ਵਿਸਕੋਸ ਦਾ ਰਹੂਗਾ ਦੁਪੱਟਾ। ਅਗਲਾ ਤੁਹਾਨੂੰ ਕਲਰ ਦਿਖਾਨੀ ਆ, ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਅਗਲਾ ਕਲਰ ਪਰਪਲ ਕਲਰ, ਬਹੁਤ ਸੋਹਣਾ ਪੀਸ ਹੈ ਇਹ ਵੀ। ਫਰੰਟ ਲੁੱਕ ਦੇਖ ਲਓ, ਫਰੰਟ ਲੁੱਕ ਕਿੰਨੀ ਸੋਹਣੀ ਹੈ ਇਹਦੀ, ਔਰ ਬੈਕ ਦੀ ਲੁੱਕ ਵੀ ਦਿਖਾਨੀ ਆ। ਔਰ ਅੰਡਰ ਤੀਹ ਬੱਤੀ ਜਿਨ੍ਹਾਂ ਦੇ ਘੇਰੇ ਬਣ ਜਾਂਦੇ ਆ, ਇਹ ਉਹ ਸੂਟ ਬਾਏ ਕਰ ਸਕਦੇ ਆ। ਇੰਨੇ ਵੱਡੇ ਕੱਟ ਦੇ ਸੂਟ ਨੇ, ਪੂਰਾ ਥ੍ਰੈਡ ਦੇ ਨਾਲ ਕੰਮ ਰਹੂਗਾ ਇਹਦਾ, ਪੂਰਾ ਥ੍ਰੈਡ ਵਰਕ ਦਾ ਕੰਮ ਆਊਗਾ। ਬਹੁਤ ਸੋਹਣਾ, ਬਹੁਤ ਪਿਆਰੇ ਪੀਸ ਆ। ਔਰ ਇਹ ਰਹੂਗਾ ਇਹਦਾ ਜੀ ਮਸਲੀਨ ਵਿਸਕੋਸ ਦਾ ਦੁਪੱਟਾ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਲਓ ਜੀ, ਬਹੁਤ ਸੋਹਣਾ ਪੀਸ ਆ ਔਰ ਪੂਰੇ ਸਟੈਂਡਰਡ ਕੱਟ ਦੇ ਦੁਪੱਟੇ ਆ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਅਠਾਰਾਂ ਸੌ ਪੰਜਾਹ। ਲਾਸਟ ਇਹਦੇ ਵਿੱਚ ਦਿਖਾਨੀ ਆ ਮੈਂ ਤੁਹਾਨੂੰ ਸੂਟ, ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ। ਕਿਹੜੀ ਬ੍ਰਾਂਡ ਦੇ ਸੂਟ ਆਣਗੇ। ਮੈਕਸਿਮਮ ਤੁਸੀਂ ਵਿਜ਼ਿਟ ਕਰਦੇ ਆ ਸਾਡੇ ਕੋਲ ਤੇ ਤੁਹਾਨੂੰ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਵੈਰਾਈਟੀ ਦੇਖਣ ਨੂੰ ਮਿਲ ਜਾਊਗੀ ਸ਼ੁਰੂ ਜਿਹੜੀ ਆ, ਬਾਕੀ ਐਂਡ ਤੱਕ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਆ। ਬਹੁਤ ਸੋਹਣੇ ਸਾਰੇ ਕਹਿ ਲਓ ਕਿ ਸੂਟ ਹੁੰਦੇ ਆ, branded suit, maximum branded suits ਦੇ ਵਿੱਚ ਹੀ ਡੀਲ ਕਰਦੇ ਆ ਆਪਾਂ। ਆ ਲਓ ਜੀ, ਲੁੱਕ ਦੇਖ ਲਓ, ਬਹੁਤ ਸੋਹਣੀ ਪ੍ਰੋਪਰ ਥ੍ਰੈਡ ਦਾ ਕੰਮ ਆਊਗਾ ਪੂਰੇ ਸੂਟ ਦੇ ਉੱਤੇ। ਫਰੰਟ ਪੂਰਾ ਹੈਵੀ ਲੁੱਕ ਦੇ ਵਿੱਚ ਆਊਗਾ, ਬੈਕ ਦਾ ਪ੍ਰਿੰਟ ਵੀ ਆਏਗਾ ਇਹਦਾ ਇਸ ਤਰ੍ਹਾਂ। ਇਹ ਰਹੂਗਾ ਇਹਦਾ ਬੈਕ ਦਾ ਪ੍ਰਿੰਟ। ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ। ਪੂਰੇ ਸਟੈਂਡਰਡ ਕੱਟ ਦੀਆਂ ਲੈਂਥਾਂ ਆ, ਕੋਈ ਗਲਾ ਨਹੀਂ ਬਣਿਆ ਹੋਇਆ ਤੇ ਐਡਜਸਟੇਬਲ ਰਹਿਣ ਵਾਲੀਆਂ ਚੀਜ਼ਾਂ ਇਹ ਵਾਲੀਆਂ। ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ ਅਠਾਰਾਂ ਸੌ ਪੰਜਾਹ। ਸਿੰਗਲ ਰੇਟ ਵੀਡੀਓ ਰਹੂਗੀ ਅੱਜ ਦੀ, ਠੀਕ ਹੈ ਜੀ। ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਤੁਸੀਂ ਸੂਟ ਬੁੱਕ ਕਰ ਲਿਓ। ਬਾਕੀ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ, ਜਿਹੜੇ ਸਾਨੂੰ ਸਟੇਟਸ ਆਪਣੇ ਆਪਣੇ ਸਟੇਟਸ ਤੇ ਲਗਾਉਂਦੇ ਆ, ਵੀਡੀਓ ਸਾਨੂੰ ਸ਼ੇਅਰ ਕਰਦੇ, ਸਕਰੀਨਸ਼ਾਟ ਸ਼ੇਅਰ ਕਰਦੇ ਆ, ਉਹਨਾਂ ਦਾ ਅਸੀਂ ਹਰੇਕ ਮੰਥ ਦੇ ਐਂਡ ਵਿੱਚ ਇੱਕ ਲੱਕੀ ਕੂਪਨ ਕੱਢਦੇ ਆ ਜੀ, ਤੇ ਸੂਟ ਉਹਨਾਂ ਨੂੰ ਸੋਹਣਾ ਸੂਟ ਅਸੀਂ ਗਿਫਟ ਕਰਦੇ ਆ ਜੀ ਫ੍ਰੀ ਆਫ ਕਾਸਟ, ਔਰ ਸ਼ਿਪਿੰਗ ਦਾ ਖਰਚਾ ਵੀ ਸਾਡੇ ਵੱਲੋਂ ਹੀ ਹੁੰਦਾ ਆ। ਤੇ ਬਾਕੀ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਆ ਐਂਡ। ਉਮੀਦ ਕਰਦੇ ਆ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Thank you.